ਆਪਣੀ ਮਨ ਬਿਰਤੀ ਇਕਾਗਰ ਕਰਕੇ ਇੱਕ ਘਰ ਦੇ ਵਿੱਚ ਲੈ ਕੇ ਚੱਲੋ। ਸਾਹਮਣੇ ਵਿਹੜਾ ਹੈ, ਵਿਹੜੇ ਦੇ ਵਿੱਚ ਇੱਕ ਪਲੰਘ ਲੱਗਾ ਹੈ। ਉਸ ਪਲੰਘ ਦੇ ਉੱਤੇ ਘਰ ਦੀ ਮਾਲਕਣ ਬੈਠੀ ਆ। ਰੱਜ ਕੇ ਉਹਨੇ ਹਾਰ ਤੇ ਸ਼ਿੰਗਾਰ ਕੀਤਾ। ਉਹ ਆਏ ਗਏ ਹਰ ਬੰਦੇ ਨੂੰ ਆਪਣਾ ਹੁਕਮ ਸੁਣਾਉਂਦੀ ਆ। ਇਉਂ ਜਾਪਦੀ ਆ ਕਿ ਇਸ ਘਰ ਦੀ ਅਸਲੀ ਮਾਲਕ ਇਹੋ ਹੀ ਬੀਬੀ ਆ। ਘਰ ਦੇ ਵਿੱਚ ਦੋ ਤਰ੍ਹਾਂ ਦੇ ਹਲਵਾਈ ਲੱਗੇ ਆ। ਇੱਕ ਬੰਨੇ ਸ਼ਾਕਾਹਾਰੀ ਬਣਦਾ, ਇੱਕ ਬੰਨੇ ਮਾਸਾਹਾਰੀ ਬਣਦਾ। ਘਰ ਦੇ ਵਿੱਚ ਬੜੀ ਚਹਿਲ ਪਹਿਲ ਏ। ਇੰਨੇ ਚਿਰ ਨੂੰ ਗਲੀ ਦੇ ਵਿੱਚ ਢੋਲ ਵੱਜਦਾ। ਢੋਲ ਮਾਰਨ ਵਾਲਾ ਕਹਿੰਦਾ, ਸੁਣੋ ਸੁਣੋ ਸੁਣੋ। ਹਰ ਆਮ ਅਤੇ ਖਾਸ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸਾਡੇ ਪਿੰਡ ਦੇ ਚੌਧਰੀ ਸਾਹਿਬ ਛੇਆਂ ਮਹੀਨਿਆਂ ਬਾਅਦ ਅੱਜ ਆਪਣੇ ਘਰ ਵਾਪਸ ਪਰਤ ਰਹੇ ਨੇ। ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਸਾਰੇ ਪਿੰਡ ਨੇ ਉਹਨਾਂ ਦਾ ਸਵਾਗਤ ਕਰਨਾ ਹੈ ਤੇ ਸਾਰੇ ਪਿੰਡ ਦੀ ਰੋਟੀ ਚੌਧਰੀ ਸਾਹਿਬ ਦੇ ਘਰ ਆ। ਜਿਹਨੇ ਸ਼ਾਕਾਹਾਰੀ ਖਾਣਾ ਸ਼ਾਕਾਹਾਰੀ ਮਿਲੇਗਾ, ਜਿਹਨੇ ਮਾਸਾਹਾਰੀ ਖਾਣਾ ਉਹਨੂੰ ਮਾਸਾਹਾਰੀ ਮਿਲੇਗਾ। ਢੋਲ ਵੱਜਦਾ ਹੈ, ਢੋਲ ਵਾਲੇ ਦੇ ਮਗਰ ਬੱਚੇ ਨੱਚਦੇ ਜਾਂਦੇ ਨੇ। ਇੰਨੇ ਚਿਰ ਨੂੰ ਇੱਕ ਮੁੰਡਾ ਘੋੜੇ ਤੇ ਚੜ੍ਹਿਆ, ਘੋੜ ਸਵਾਰ ਇਸ ਪਿੰਡ ਦੇ ਵਿੱਚ ਦਾਖਲ ਹੁੰਦਾ ਹੈ। ਉਹ ਪਿੰਡ ਵਿੱਚ ਦਾਖਲ ਹੋ ਕੇ ਤੇ ਉਸ ਘਰ ਵਿੱਚ ਚਲਾ ਜਾਂਦਾ ਹੈ ਜਿਹੜੇ ਘਰ ਵਿੱਚ ਹਲਵਾਈ ਲੱਗੇ ਨੇ, ਤੇ ਸਾਹਮਣੇ ਮੰਜੇ ਦੇ ਉੱਤੇ ਘਰ ਦੀ ਮਾਲਕਣ ਗਹਿਣਿਆਂ ਦੇ ਨਾਲ ਲੱਦੀ ਹਾਰ ਤੇ ਸ਼ਿੰਗਾਰ ਕਰਕੇ ਬੈਠੀ ਆ। ਉਸ ਮਾਲਕਣ ਨੇ ਸਾਹਮਣੇ ਘੋੜੇ ਤੇ ਚੜ੍ਹਿਆ ਮੁੰਡਾ ਵੇਖਿਆ, ਮੁੰਡੇ ਨੂੰ ਪਛਾਣ ਕੇ ਕਹਿੰਦੀ, ਬਸ਼ੀਰਿਆ ਕੱਲਾ ਹੀ ਆਇਆ, ਚੌਧਰੀ ਸਾਹਿਬ ਕਿੱਥੇ ਨੇ? ਤੂੰ ਤੇ ਚੌਧਰੀ ਸਾਹਿਬ ਦੇ ਨਾਲ ਆਉਣਾ ਸੀ। ਮੁੰਡਾ ਕੁਝ ਨਾ ਬੋਲਿਆ, ਚੁੱਪ ਕਰ ਰਿਹਾ। ਦੋ ਕੁ ਮਿੰਟ ਬਾਅਦ ਬੀਬੀ ਨੇ ਦੁਬਾਰਾ ਪੁੱਛਿਆ। ਉਹ ਬੀਬੀ ਕਹਿੰਦੀ, ਕੱਲਾ ਹੀ ਆ ਗਿਆ ਏ, ਤੇਰੀ ਡਿਊਟੀ ਤੇ ਚੌਧਰੀ ਸਾਹਿਬ ਦੇ ਨਾਲ ਆਉਣ ਦੀ ਲੱਗੀ ਸੀ, ਤੂੰ ਉਹਨਾਂ ਦਾ ਸਵਾਗਤ ਕਰਾਉਣਾ ਸੀ, ਫੁੱਲਾਂ ਦੇ ਨਾਲ ਉਹਨਾਂ ਨੂੰ ਸਜਾ ਕੇ ਤੇ ਫਿਰ ਲੈ ਕੇ ਆਉਣਾ ਸੀ, ਚੌਧਰੀ ਸਾਹਿਬ ਕਿੱਥੇ ਆ? ਮੁੰਡਾ ਦੂਜੀ ਵਾਰੀ ਵੀ ਚੁੱਪ ਰਿਹਾ। ਆਖਰਕਾਰ ਬੀਬੀ ਮੰਜੇ ਤੋਂ ਉੱਠੀ, ਮੁੰਡੇ ਦੇ ਦੋਵਾਂ ਮੋਢਿਆਂ ਤੇ ਹੱਥ ਰੱਖ ਕੇ ਕਹਿੰਦੀ ਆ, ਮੂੰਹ ਵਿੱਚ ਜ਼ੁਬਾਨ ਨਹੀਂ ਹੈਗੀ ਤੇਰੇ, ਮੈਂ ਦੋ ਵਾਰ ਤੈਨੂੰ ਪੁੱਛਿਆ ਏ ਕਿ ਕੱਲਾ ਹੀ ਆ ਗਿਆ, ਚੌਧਰੀ ਸਾਹਿਬ ਕਿੱਥੇ ਨੇ, ਚੌਧਰੀ ਨੂੰ ਕਿੱਥੇ ਛੱਡ ਆਇਆ? ਜਦੋਂ ਬੀਬੀ ਨੇ ਤੀਸਰੀ ਵਾਰ ਕਿਹਾ ਨਾ ਚੌਧਰੀ ਸਾਹਿਬ ਕਿੱਥੇ ਹੈ, ਤੇ ਮੁੰਡੇ ਦੀਆਂ ਅੱਖਾਂ 'ਚ ਪਾਣੀ ਆ ਗਿਆ। ਉਹਨਾਂ ਹੰਝੂਆਂ ਨੇ ਗੱਲ ਸਾਫ਼ ਕਰ ਦਿੱਤੀ ਕਿ ਚੌਧਰੀ ਕਿਸੇ ਨਾ ਕਿਸੇ ਮੁਸੀਬਤ ਵਿੱਚ ਆ। ਅੱਖਾਂ ਦੀ ਆਪਣੀ ਭਾਸ਼ਾ ਹੈ, ਅੱਖਾਂ ਵਿੱਚੋਂ ਵਗਣ ਵਾਲੇ ਹੰਝੂਆਂ ਦੀ ਵੀ ਆਪਣੀ ਭਾਸ਼ਾ ਹੈ। ਹੰਝੂ ਖੁਸ਼ੀ ਵਿੱਚ ਵੀ ਆਉਂਦੇ ਨੇ, ਹੰਝੂ ਗਮੀ ਵਿੱਚ ਵੀ ਆਉਂਦੇ ਨੇ। ਉਹਨਾਂ ਹੰਝੂਆਂ ਨੂੰ ਪੜ੍ਹਨ ਵਾਲਾ ਬੰਦਾ ਬਹੁਤ ਮਾਹਰ ਹੋਇਆ ਕਰਦਾ ਹੈ। ਜਿਹੜਾ ਹੰਝੂਆਂ ਦੀ ਭਾਸ਼ਾ ਸਮਝ ਜਾਵੇ, ਅੱਖਾਂ ਦੀ ਭਾਸ਼ਾ ਸਮਝ ਜਾਵੇ, ਉਹ ਬੰਦੇ ਕਦੀ ਮਾਰ ਨਹੀਂ ਖਾਇਆ ਕਰਦੇ। ਮਾਈ ਨੂੰ ਸਮਝ ਲੱਗ ਗਿਆ ਕਿ ਚੌਧਰੀ ਕਿਸੇ ਮੁਸੀਬਤ ਵਿੱਚ ਆ। ਉਹਨੇ ਮੁੰਡੇ ਨੂੰ ਤੀਜੀ ਵਾਰ ਹਿਲਾ ਕੇ ਆਖਿਆ, ਜੇ ਹੁਣ ਨਾ ਨਾ ਬੋਲਿਓ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਜਦੋਂ ਉਹਨੇ ਆਹ ਗੱਲ ਆਖੀ ਤੇ ਮੁੰਡਾ ਅੱਗੇ ਹੋ ਕੇ ਤੇ ਉਸ ਚੌਧਰੀ ਦੀ ਘਰਵਾਲੀ ਦੀ ਜੱਫੀ ਵਿੱਚ ਆ ਕੇ ਕਹਿੰਦਾ, ਭੈਣ, ਸਾਡੀ ਦੁਨੀਆ ਉੱਜੜ ਗਈ, ਸਾਡਾ ਸਾਰਾ ਕੁਝ ਹੀ ਤਬਾਹ ਹੋ ਗਿਆ, ਲਾ ਦੇ ਆ ਹਾਰ ਤੇ ਸ਼ਿੰਗਾਰ, ਕਰਦੇ ਬੰਦ ਹਲਵਾਈ, ਇਹ ਢੋਲ ਵਾਲਾ ਬੰਦ ਕਰ, ਇਹ ਰੌਣਕਾਂ ਤੇ ਖੁਸ਼ੀਆਂ ਬੰਦ ਕਰ। ਜਿਹੜੇ ਚੌਧਰੀ ਦੇ ਆਉਣ ਦੀ ਤੂੰ ਤਿਆਰੀ ਕਰੀ ਬੈਠੀ ਆ, ਉਹ ਚੌਧਰੀ ਹੁਣ ਕਦੀ ਤੁਹਾਡੇ ਘਰ ਫੇਰਾ ਨਹੀਂ ਪਾਵੇਗਾ। ਚੌਧਰੀ ਜਿਹੜੇ ਰਾਹ ਪੈ ਗਿਆ ਏ, ਉਸ ਰਾਹ ਤੋਂ ਕੋਈ ਬੰਦਾ ਵਾਪਸ ਨਹੀਂ ਮੁੜਦਾ। ਬੀਬੀ ਨੇ ਚੌਥੀ ਵਾਰ ਪੁੱਛਿਆ, ਗੱਲ ਖੁੱਲ ਕੇ ਦੱਸ, ਗੋਲ ਮੋਲ ਗੱਲ ਮੇਰੇ ਨਾਲ ਨਾ ਕਰ। ਸਾਹਮਣੇ ਖਲੋਤੇ ਮੁੰਡੇ ਨੇ ਭੁੱਬ ਮਾਰ ਕੇ ਆਖਿਆ, ਭੈਣ, ਚੌਧਰੀ ਇਸ ਦੁਨੀਆ ਨੂੰ ਸਦਾ ਵਾਸਤੇ ਸਤਿ ਸ੍ਰੀ ਅਕਾਲ ਕਰ ਗਿਆ, ਵਾਲੇਕੁਮ ਸਲਾਮ ਕਰ ਗਿਆ, ਰਾਮ ਰਾਮ ਕਰ ਗਿਆ ਏ। ਚੌਧਰੀ ਇਸ ਦੁਨੀਆ ਤੋਂ ਸਦਾ ਵਾਸਤੇ ਜਾ ਚੁੱਕਾ ਹੈ। ਹੁਣ ਜਦੋਂ ਘਰ ਵਾਲੇ ਦੇ ਮਰਨ ਦੀ ਖਬਰ ਇੱਕ ਬੀਬੀ ਨੇ ਸੁਣੀ, ਜਿਹਦੇ ਚਾਅ ਉਹਦੇ ਨਾਲ ਸੀ, ਸਦਰਾਂ ਉਹਦੇ ਨਾਲ ਸੀ, ਜਿਹਨੇ ਅੱਜ ਬੜੇ ਲੰਮੇ ਸਮੇਂ ਬਾਅਦ ਛੁੱਟੀ ਕੱਟਣ ਆਪਣੇ ਘਰ ਆਉਣਾ ਸੀ, ਲੱਗੀਆਂ ਸੀ, ਜਦੋਂ ਸਾਹਮਣੇ ਖਲੋਤਾ ਬੰਦਾ ਕਹਿੰਦਾ ਵੀ ਉਹ ਚੌਧਰੀ ਮਰ ਚੁੱਕਾ ਹੈ, ਉਹ ਬੀਬੀ ਗੋਡਿਆਂ ਭਾਰ ਧਰਤੀ ਤੇ ਬਹਿ ਗਈ। ਉਹਨੇ ਆਪਣੇ ਸ਼ਗਨਾਂ ਦਾ ਚੂੜਾ ਕੱਲਾ ਕੱਲਾ ਕਰਕੇ ਜ਼ਮੀਨ ਦੀ ਹਿੱਕ ਤੇ ਮਾਰਿਆ ਤੇ ਚੂੜਾ ਤੋੜ ਦਿੱਤਾ। ਉਹਨੇ ਆਪਣੇ ਵਾਲਾਂ ਦੀਆਂ ਮੀਢੀਆਂ ਖੋਹੀਆਂ। ਉਹਨੇ ਇੱਕ ਚੀਕ ਮਾਰ ਕੇ ਆਖਿਆ, ਦੁਨੀਆ ਵਾਲਿਓ, ਮੈਂ ਉੱਜੜ ਗਈ। ਸਾਰਾ ਪਿੰਡ ਭੱਜ ਕੇ ਚੌਧਰੀ ਦੇ ਘਰ ਆਇਆ। ਘੇਰਾ ਘੱਤ ਕੇ ਸਾਰੇ ਲੋਕ ਖਲੋ ਗਏ। ਹੋਇਆ ਕੀ ਏ? ਕਹਿੰਦੇ ਚੌਧਰੀ ਮਾਰਿਆ ਗਿਆ। ਗੱਡਿਆਂ ਦਾ ਪ੍ਰਬੰਧ ਕੀਤਾ ਗਿਆ। ਚੌਧਰੀ ਦੇ ਪੁੱਤ ਤੁਰੇ, ਚੌਧਰੀ ਦੇ ਭਾਣਜੇ ਤੁਰੇ, ਚੌਧਰੀ ਦੇ ਭਤੀਜੇ ਤੁਰੇ, ਚੌਧਰੀ ਦੀਆਂ ਬੇਗਮਾਂ ਤੁਰੀਆਂ। ਇਹ ਸਾਰਾ ਟੱਬਰ ਗੱਡੇ ਭਜਾਉਂਦਾ ਭਜਾਉਂਦਾ ਦਰਬਾਰ ਸਾਹਿਬ ਦੀ ਪਰਕਰਮਾ ਦੇ ਵਿੱਚ ਆ ਗਿਆ। ਤੁਸੀਂ ਆਖੋਗੇ ਮਰਿਆ ਤੇ ਚੌਧਰੀ ਆ, ਇਹ ਸਾਰਾ ਟੱਬਰ ਦਰਬਾਰ ਸਾਹਿਬ ਦੀ ਪਰਕਰਮਾ 'ਚ ਕੀ ਕਰਦਾ ਹੈ? ਅੱਗੇ ਜਾ ਕੇ ਸੁਣਿਓ। ਅੱਗੇ ਅੱਗੇ ਚੌਧਰੀ ਦੀ ਬੇਗਮ ਭੱਜੀ ਜਾਵੇ, ਮਗਰ ਮਗਰ ਚੌਧਰੀ ਦਾ ਟੱਬਰ ਭੱਜਾ ਆਵੇ। ਇਹ ਸਾਰੇ ਜਾਣੇ ਦਰਬਾਰ ਸਾਹਿਬ ਦੇ ਪੁਲ ਦੇ ਉੱਤੇ ਭੱਜੇ ਜਾਂਦੇ, ਸਰੋਵਰ ਦੇ ਉੱਤੇ ਜਿਹੜਾ ਪੁਲ ਬਣਿਆ, ਭੱਜੇ ਜਾਂਦੇ ਭੱਜੇ ਜਾਂਦੇ ਦਰਬਾਰ ਸਾਹਿਬ ਦੀ ਸਰਦਲ ਦੇ ਉੱਤੇ ਜਾ ਕੇ ਖਲੋਤੇ।
ਜੋ ਕੁਝ ਚੌਧਰੀ ਦੀ ਘਰਵਾਲੀ ਨੇ ਅੰਦਰ ਤੱਕਿਆ, ਉਹਨੇ ਆਪਣੇ ਕੰਨਾਂ ਤੇ ਹੱਥ ਰੱਖ ਕੇ ਜ਼ੋਰ ਦੇ ਨਾਲ ਦੋ ਹੱਥੜਾ ਮਾਰਿਆ, ਇੱਕ ਚੀਕ ਮਾਰੀ। ਅਸਲ ਵਿੱਚ ਅੰਦਰ ਦਾ ਦ੍ਰਿਸ਼ ਬੜਾ ਡਰਾਉਣਾ ਸੀ। ਚੌਧਰੀ ਦੀ ਘਰਵਾਲੀ ਜਿਹੜੇ ਚੌਧਰੀ ਨੂੰ ਪਿਛਲੇ ਇੱਕ ਸਾਲ ਤੋਂ ਘਰ ਬੈਠੀ ਉਡੀਕਦੀ ਸੀ, ਦਰਬਾਰ ਸਾਹਿਬ ਦੇ ਅੰਦਰ ਇੱਕ ਪਲੰਘ ਲੱਗਾ, ਪਲੰਘ ਦੇ ਉੱਤੋਂ ਇੱਕ ਬੰਦੇ ਦਾ ਧੜ ਥੱਲੇ ਲਮਕਦਾ, ਸੀਸ ਕੋਈ ਨਹੀਂ ਹੈਗਾ, ਧੜ ਦੇ ਉੱਤੇ ਮੱਖੀਆਂ ਭਿਣ ਭਣਾ ਰਹੀਆਂ ਨੇ। ਅਸਲ ਵਿੱਚ ਇਹ ਚੌਧਰੀ ਹੈ ਤੇ ਚੌਧਰੀ ਦੀ ਘਰਵਾਲੀ ਸਾਹਮਣੇ ਖਲੋਤੀ ਆ। ਸ਼ਾਇਦ ਤਸਵੀਰ ਤੁਹਾਡੇ ਸਾਹਮਣੇ ਸਾਫ਼ ਹੋ ਗਈ ਹੋਵੇ। ਜਿਹੜੇ ਚੌਧਰੀ ਨੇ ਅੱਜ ਸਾਲ ਬਾਅਦ ਆ ਘਰ ਜਾਣਾ ਹੈ, ਇਹਦਾ ਨਾਮ ਆ ਮਸਾਲ ਉਲ ਦੀਨ, ਜਿਹਨੂੰ Massa Ranghar ਕਿਹਾ ਜਾਂਦਾ ਹੈ। ਉਹਦੀ ਬੇਗਮ ਘਰ ਬੈਠੀ ਉਹਨੂੰ ਉਡੀਕਦੀ ਸੀ, ਹਲਵਾਈ ਲੱਗੇ ਸੀ, ਆਉਣ ਦੀ ਤੇ ਜਸ਼ਨ ਦੀ ਪੂਰੀ ਤਿਆਰੀ ਸੀ। ਪਰ ਜਿੱਦਣ ਚੌਧਰੀ ਨੇ ਵਾਪਸ ਆਉਣਾ ਹੈ, ਉਦਣ ਚੌਧਰੀ ਦਾ ਸਿਰ ਵੱਢਣ ਵਾਲੇ ਵੱਢ ਕੇ ਤੇ ਆਓ ਗਏ ਤੇ ਆਓ ਗਏ। ਅਸਲ 'ਚ Massa Ranghar ਆਪਣੀ ਕਰਤੂਤੀ ਮਰਿਆ ਸੀ। ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸਿੱਖਾਂ ਦੀ ਜਿੰਦ ਜਾਨ ਹੈ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਅੰਦਰ ਬੈਠਾ Massa Ranghar ਸ਼ਰਾਬ ਪੀਵੇ, ਕੁਕਰਮ ਕਰੇ, ਉਸ ਮੱਸੇ ਰੰਘੜ ਨੇ ਆਪਣੀ ਮੌਤ ਨੂੰ ਸੱਦਾ ਆਪ ਦਿੱਤਾ ਸੀ। ਹੁਣ ਇਹਨੂੰ ਥੋੜਾ ਜਿਹਾ ਦੂਜੇ ਤਰੀਕੇ ਨਾਲ ਸਮਝਣ ਦਾ ਯਤਨ ਕਰਿਓ ਤੇ ਹੈ ਗੱਲ ਕੌੜੀ, ਝੱਲ ਲਿਓ ਥੋੜੀ ਜੀ। ਗੁਰਬਾਣੀ ਕਹਿੰਦੀ ਆ ਹਰਮੰਦਰ ਇਹੋ ਸਰੀਰ ਹੈ। ਇੱਕ ਹਰਮੰਦਰ ਉਹ ਵਾ ਜਿਹਨੂੰ ਤੁਸੀਂ ਉੱਥੇ ਜਾ ਕੇ ਵੇਖਦੇ ਹੋ, ਤੇ ਗੁਰਬਾਣੀ ਨੇ ਆਖਿਆ ਹਰਮੰਦਰ ਇਹੋ ਸਰੀਰ ਹੈ। ਆ ਸਰੀਰ ਵੀ ਇੱਕ ਦਰਬਾਰ ਸਾਹਿਬ ਆ, ਇਹ ਸਰੀਰ ਵੀ ਇੱਕ ਹਰਮੰਦਰ ਆ। ਤੇ ਜੇ ਉਸ ਹਰਮੰਦਰ ਦੇ ਅੰਦਰ ਬਹਿ ਕੇ ਸ਼ਰਾਬ ਪੀਣ ਵਾਲਾ ਬੰਦਾ Massa Ranghar ਆ, ਤੇ ਜੇ ਆ ਹਰਮੰਦਰ ਆ ਤੇ ਇਹਦੇ ਅੰਦਰ ਗਲਾਸੀਆਂ ਭਰ ਭਰ ਕੇ ਅੰਦਰ ਸੁੱਟਣ ਵਾਲਾ ਬੰਦਾ ਵੀ Massa Ranghar ਆ। ਮੈਂ ਨਹੀਂ ਕਹਿੰਦਾ, ਜੇ ਮੈਂ ਕਹਾਂ ਤੇ ਮੈਂ ਤੁਹਾਡਾ ਦੇਣਦਾਰ ਆ, ਕਿਉਂਕਿ ਮੈਨੂੰ ਪਤਾ ਹੈ ਵਿੱਚ ਕੋਈ ਪੈਗ ਪਿਆਲੇ ਵਾਲੇ ਵੀ ਬੈਠੇ ਹੋਣਗੇ। ਮੈਂ ਕਹਾਂ ਤੇ ਤੁਹਾਡਾ ਦੇਣਦਾਰ ਆ। ਪਰ ਜੇ ਗੁਰਬਾਣੀ ਦੇ ਅਕੋਰਡਿੰਗ ਚੱਲੋਗੇ, ਗੁਰਬਾਣੀ ਨੇ ਆਖਿਆ ਹਰਮੰਦਰ ਇਹੋ ਸਰੀਰ ਹੈ। ਜੇ ਹਰਮੰਦਰ ਆ ਸਰੀਰ ਆ, ਤੇ ਜੇ ਉਸ ਹਰਮੰਦਰ 'ਚ ਬਹਿ ਕੇ ਸ਼ਰਾਬ ਪੀਣ ਵਾਲਾ Massa Ranghar ਆ, ਤੇ ਐਸ ਹਰਮੰਦਰ ਦੇ ਅੰਦਰ ਗਲਾਸੀਆਂ ਭਰ ਭਰ ਕੇ, ਬੋਤਲਾਂ ਭਰ ਭਰ ਕੇ ਸੁੱਟਣ ਵਾਲਾ ਬੰਦਾ ਵੀ Massa Ranghar ਆ। ਜੇ ਉਸ ਹਰਮੰਦਰ ਦੇ ਉੱਤੇ ਟੈਂਕ ਤੋਪਾਂ ਦੇ ਨਾਲ ਉਹਦੀ ਖੂਬਸੂਰਤੀ ਨੂੰ ਤਬਾਹ ਕਰਨ ਵਾਲੀ ਇੰਦਰਾ ਗਾਂਧੀ ਏ, ਅਬਦਾਲੀ ਹੋ ਸਕਦਾ ਹੈ, ਤੇ ਜਾਂ ਉਹ ਕੋਈ ਹੋਰ ਹੋ ਸਕਦਾ, ਜ਼ਕਰੀਆ ਖਾਂ ਹੋ ਸਕਦਾ ਹੈ। ਤੇ ਜਦੋਂ ਬਾਣੀ ਨੇ ਆਖਿਆ ਹਰਮੰਦਰ ਇਹੋ ਸਰੀਰ ਹੈ, ਐਸ ਹਰਮੰਦਰ ਦੀ ਖੂਬਸੂਰਤੀ ਕੇਸਾਂ ਦੀ ਬੇਅਦਬੀ ਕਰਨ ਵਾਲਾ ਬੰਦਾ ਵੀ ਇੰਦਰਾ ਗਾਂਧੀ ਤੇ ਵਜ਼ੀਰ ਖਾਂ ਤੋਂ ਘੱਟ ਨਹੀਂ ਹੋ ਸਕਦਾ। ਸਮਝੋ ਉਹ ਸਾਕਸ਼ਾਤ ਵਜ਼ੀਰ ਖਾਂ ਹੀ ਤੁਰਿਆ ਫਿਰਦਾ ਹੈ, ਅਬਦਾਲੀ ਤੁਰਿਆ ਫਿਰਦਾ ਹੈ, ਸਮਝ ਲਓ ਕਿ ਉਹ ਇੰਦਰਾ ਗਾਂਧੀ ਤੁਰੀ ਫਿਰਦੀ ਹੈ। ਇਹਨੂੰ ਹੁਣ ਤੁਸੀਂ ਜਿਹੜੇ ਤਰੀਕੇ ਨਾਲ ਮਰਜ਼ੀ ਲੈ ਲਓ ਗੱਲ ਨੂੰ, ਇਹ ਗੱਲ ਘੁੰਮ ਕੇ ਉੱਥੇ ਹੀ ਆਉਣੀ ਆ। ਮੱਸੇ ਰੰਘੜ ਦੀ ਬੇਗਮ ਘੰਟਿਆਂ ਬੱਧੀ ਆਪਣੇ ਪਤੀ ਦੀ ਲਾਸ਼ ਕੋਲ ਬੈਠੀ ਰੋਈ। ਉਹਨੇ ਆਪਣੇ ਪੁੱਤਾਂ ਨੂੰ ਕੋਲ ਸੱਦਿਆ, ਭਤੀਜਿਆਂ ਨੂੰ ਕੋਲ ਸੱਦਿਆ, ਭਾਣਜਿਆਂ ਨੂੰ ਕੋਲ ਸੱਦਿਆ।
ਉਹ ਕਹਿੰਦੀ ਕਿੰਨੇ ਇੰਨੀ ਜੁਰਤ ਕੀਤੀ ਆ ਜਿੰਨਾ ਦਿਨ ਦੀ ਵੀ ਮੇਰੇ ਖਸਮ ਦਾ ਸਿਰ ਵੱਢਿਆ? ਸਾਰਿਆਂ ਨੇ ਸਿਰ ਫੇਰ ਕੇ ਆਖਿਆ ਜੀ ਸਾਨੂੰ ਨਹੀਂ ਪਤਾ। ਕਹਿੰਦੀ ਮੈਨੂੰ ਇਨਸਾਫ ਚਾਹੀਦਾ। ਸਲਾਹ ਦੇਣ ਵਾਲਿਆਂ ਆਖਿਆ ਜੇ ਇਨਸਾਫ ਲੈਣਾ ਤੇ ਫਿਰ ਲਾਹੌਰ ਚੱਲੀਏ, Massa Ranghar ਦੀ ਲਾਸ਼ ਚੁੱਕੀਏ, ਸੂਬੇਦਾਰ ਦੀ ਕਚਹਿਰੀ 'ਚ ਰੱਖੀਏ ਤੇ ਰੋ ਰੋ ਕੇ ਦੁਹਾਈਆਂ ਪਾ ਪਾ ਕੇ ਸੂਬੇਦਾਰ ਨੂੰ ਆਖੀਏ ਸਿਰ ਦੇ ਵੰਡੇ ਸਿਰ ਚਾਹੀਦਾ, ਖੂਨ ਦੇ ਵੰਡੇ ਖੂਨ ਚਾਹੀਦਾ ਵਾ। ਸਾਡੇ ਅੰਦਰ ਅੱਗ ਲੱਗੀ ਤਦ ਬੁਝਦੀ ਆ ਜੇ Massa Ranghar ਦੇ ਕਾਤਲਾਂ ਦੇ ਸਿਰ ਤੇ Massa Ranghar ਦੇ ਕਾਤਲਾਂ ਦਾ ਖੂਨ ਨਹੀਂ ਲਿਆਂਦਾ ਜਾਂਦਾ। Massa Ranghar ਦੀ ਲਾਸ਼ ਚੁੱਕੀ ਉਹਨਾਂ ਨੇ ਲਾਹੌਰ ਖੜੀ, ਸੂਬੇਦਾਰ ਜ਼ਕਰੀਆ ਖਾਨ ਦੀ ਲੱਗੀ ਹੋਈ ਕਚਹਿਰੀ ਆ, ਮੱਸੇ ਦੀ ਬੇਗਮ ਆਈ ਆ, ਉਹਨੇ ਰੋ ਰੋ ਕੇ ਇਨਸਾਫ ਦੀ ਮੰਗ ਇਉਂ ਕੀਤੀ।
ਨੇਕ ਅਮਲ ਇਨਸਾਨ ਨੂੰ ਪਾਰ ਲਾਉਂਦੇ, ਬਦੀਆਂ ਕਰਨ ਤੇ ਲਾਹਨਤਾਂ ਪੈਂਦੀਆਂ ਨੇ। ਹੋ ਚਿੱਟੇ ਕੱਪੜੇ ਨੂੰ ਜਿੱਥੇ ਦਾਗ ਲੱਗ ਜਾਏ, ਉੱਥੇ ਉੱਡ ਕੇ ਮੱਖੀਆਂ ਬਹਿੰਦੀਆਂ ਨੇ। ਭਲੇ ਪੁਰਸ਼ਾਂ ਦਾ ਗਾਉਂਦੀ ਏ ਜਸ ਦੁਨੀਆ, ਭਲੇ ਪੁਰਸ਼ਾਂ ਦਾ ਗਾਉਂਦੀ ਏ ਜਸ ਦੁਨੀਆ। ਫਿਟਕਾਂ ਬੁਰਿਆਂ ਨੂੰ ਪੈਂਦੀਆਂ ਰਹਿੰਦੀਆਂ ਨੇ। ਸੱਚੇ ਆਦਮੀ ਦਾ ਹੁੰਦਾ ਰੱਬ ਰਾਖਾ, ਸੱਚੇ ਆਦਮੀ ਦਾ ਹੁੰਦਾ ਰੱਬ ਰਾਖਾ। ਕਲਾ ਝੂਠੇ ਦੀਆਂ ਅੰਤ ਨੂੰ ਢਹਿੰਦੀਆਂ ਨੇ, ਕਲਾ ਝੂਠੇ ਦੀਆਂ ਅੰਤ ਨੂੰ ਢਹਿੰਦੀਆਂ ਨੇ।
ਜਾ ਕੇ ਪਿੱਟ ਦੀ ਵਿੱਚ ਉਹ ਲਾਹੌਰ ਦੇ, ਵਿੱਚ ਉਹ ਲਾਹੌਰ ਦੇ। ਜਾ ਕੇ ਪਿੱਟ ਦੀ ਵਿੱਚ ਉਹ ਲਾਹੌਰ ਦੇ, ਸੂਬੇ ਸਾਹਮਣੇ ਮੱਸੇ ਦੀ ਨਾਰ, ਉਹਨੇ ਲਾ ਲਈ ਨੱਥ ਬਈ ਸੁਹਾਗ ਦੀ। ਉਹਨੇ ਲਾ ਲਈ ਨੱਥ ਬਈ ਸੁਹਾਗ ਦੀ, ਚੂੜਾ ਭੰਨਿਆ ਦੋ ਹੱਥੜਾ ਮਾਰ, ਸਿਰੋਂ ਸ਼ਗਨਾਂ ਦਾ ਸਾਲੂ ਪਾੜਿਆ। ਸਿਰੋਂ ਸ਼ਗਨਾਂ ਦਾ ਸਾਲੂ ਪਾੜਿਆ, ਹੋਈਆਂ ਮੀਡੀਆਂ ਵਾਲ ਖਿਲਾਰੇ, ਦੀ ਚਾਦਰ ਤੇਰੀ ਪਟਿਆ।
ਕਹਿੰਦੀ ਚਾਦਰ ਤੇਰੀ ਪਟਿਆ, ਮੇਰਾ ਉਜੜ ਗਿਆ ਸੰਸਾਰ। ਮੈਂ ਲੁੱਟ ਲਈ ਨਿਹੰਗਾਂ ਤੇ ਅਕਾਲੀਆਂ। ਮੈਂ ਲੁੱਟ ਲਈ ਨਿਹੰਗਾਂ ਤੇ ਅਕਾਲੀਆਂ, ਫਤਿਹ ਲੁੱਟ ਤੂੰ ਜਿਨ੍ਹਾਂ ਦੇ ਘਰ ਬਾਰ। ਮੇਰਾ ਦਿਨ ਦੀਵੀਂ ਗਿਆ ਮਾਰਿਆ। ਮੇਰਾ ਦਿਨ ਦੀਵੀਂ ਗਿਆ ਮਾਰਿਆ, ਮੇਰਾ ਉਜੜ ਗਿਆ ਸੰਸਾਰ। ਮੈਨੂੰ ਬਦਲਾ ਲੈ ਦੇ ਹਾਕਮਾਂ। ਹਾਂ ਮੈਨੂੰ ਬਦਲਾ ਲੈ ਦੇ ਹਾਕਮਾਂ, ਮੈਨੂੰ ਬਦਲਾ ਲੈ ਦੇ ਹਾਕਮਾ, ਹਾਕਮਾ, ਮੈਨੂੰ ਬਦਲਾ ਲੈ ਦੇ
ਹਾਕਮਾ,
ਮੇਰਾ ਸੜਦਾ ਸੀਨਾ
ਠਾਰੇ,
ਨਹੀਂ ਤਾਂ ਭਰੀ ਹੋਈ ਕਚਹਿਰੀ ਵਿੱਚ ਮੈਂ। ਨਹੀਂ ਤਾਂ ਭਰੀ ਹੋਈ ਕਚਹਿਰੀ ਵਿੱਚ ਮੈਂ ਅੱਜ ਮਰ ਜਾਊਂ ਕਟਾਰੀ
ਮਾਰੇ,
ਨਹੀਂ ਤਾਂ ਭਰੀ ਹੋਈ ਕਚਹਿਰੀ ਵਿੱਚ ਮੈਂ ਹੋ।